ਚੈੱਕ ਕਰ ਲਿਆ ਕਰੋ, ਸਾਨੂੰ ਕਿਉਂ ਕਰਾਇਆ? ਤੇ ਤੁਹਾਨੂੰ ਵਾਰਨਿੰਗ ਦਿੰਦੇ, ਤੁਹਾਨੂੰ ਸਮਝਾਉਂਦੇ, ਤੁਹਾਡੇ ਡਰਾਈਵਰਾਂ ਨੂੰ ਸਮਝਾਉਂਦੇ, ਬਟ ਉਹਦੇ ਬਾਵਜੂਦ ਹੀ ਉਹ ਕੰਮ ਨਹੀਂ ਹੋ ਰਿਹਾ। ਆ ਤੁਸੀਂ ਦੇਖੋ, ਆਹ ਮਾਰਗ ਕਲੋਨੀ ਨੂੰ ਜਾਂਦੇ ਆ, ਆ ਰਾਸਤਾ ਦੇਖੋ ਜੀ, ਆਹ ਵੇਖੋ, ਸਾਰਾ ਰਾਸਤਾ ਤੁਹਾਡਾ ਫੁੱਲ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ।
ਉੱਪਰ ਹਾਈਵੇ ਤੇ ਤੁਹਾਡੇ ਕਈ ਕੈਂਟਰ ਫੁੱਲ ਤੇਲ ਦੇ ਭਰੇ ਆ ਜੀ, ਕੁਛ ਖਾਲੀ ਆ। ਮੰਨ ਕੇ ਚੱਲੋ ਜੇ ਮੰਨ ਲਓ ਕੋਈ ਰੱਬ ਨਾ ਕਰੇ ਕੋਈ ਹਾਈਵੇ ਤੇ ਗੱਡੀ ਐਕਸੀਡੈਂਟ ਹੋ ਗਈ, ਕੋਈ ਗੱਡੀ ਤੁਹਾਡੀ ਭਰੀ ਟਰੱਕ ਦੇ ਵਿੱਚ ਵੱਜ ਗਈ, ਉੱਥੇ ਪੈਟਰੋਲ ਹੋਇਆ, ਡੀਜ਼ਲ ਹੋਇਆ, ਗੈਸ ਹੋਈ, ਫਟ ਗਿਆ, ਉਹਦਾ ਕੁਝ ਨੁਕਸਾਨ ਹੋਊਗਾ ਤਾਂ ਕੌਣ ਜ਼ਿੰਮੇਦਾਰ ਆ?
ਗੈਸ ਹੋਈ। ਸਹੀ ਗੱਲ।
ਜਿਹਦਾ ਤੁਸੀਂ ਜ਼ਿੰਮੇਦਾਰ ਹੈ ਤਾਂ ਸਾਨੂੰ ਦੱਸੋ।
ਨੁਕਸਾਨ ਵੀ ਕਿੰਨਾ ਵੱਡਾ ਹੋਣਾ ਸੋਚੋ।
ਤੇ ਨੰਬਰ ਦੋ, ਸਾਰੇ ਇਸ ਪਾਸੇ ਟਰੱਕ ਲੱਗੇ ਹੋਏ ਆ ਜਿੰਨੇ ਬੰਦੇ। ਅੱਜ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਟ੍ਰੈਫਿਕ ਸਟਾਫ, ਸਾਡੀ ਪੀਸੀਐਸ ਸਟਾਫ, ਨਾਲ ਸਾਡੇ ਟ੍ਰੈਫਿਕ ਏਸੀਪੀ ਤੇ ਨਾਲ ਸਾਡੇ ਇੰਚਾਰਜ, ਅਸੀਂ ਅੱਜ ਇੱਥੇ ਪਹੁੰਚੇ ਹਾਂ, ਜੋ ਕਿ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੀਏਪੀ ਦੇ ਚੌਂਕ ਤੋਂ ਲੈ ਕੇ ਪਠਾਨਕੋਟ ਚੌਂਕ ਤੱਕ ਜਿਹੜਾ ਹਾਈਵੇ ਆ, ਨਾਲ ਉਹਦੇ ਨਾਲ ਸਲਿੱਪ ਰੋਡ ਜਿਹੜੀ ਹੈਗੀ ਆ, ਕੁਛ ਉੱਥੇ ਜਿਹੜੇ ਹੈਗੇ ਮਹੱਲੇ ਜਿਹੜੇ ਹੈਗੇ ਆ, ਕਲੋਨੀਜ਼ ਹੈਗੀਆਂ, ਉਹਨਾਂ ਨੂੰ ਰਾਸਤਾ ਜਾਂਦਾ, ਜੋ ਕਿ ਇੱਥੇ ਕਾਫੀ ਜਿਹੜੀ ਹੈਵੀ ਟਰੱਕ, ਜਿਹੜੇ ਆਇਲ ਵਾਲੇ ਟਰੱਕ ਆ, ਉਹ ਇੱਥੇ ਟਰੱਕ ਜਿਹੜੇ ਹਾਈਵੇ ਤੇ ਲਾ ਜਾਂਦੇ, ਸਲਿੱਪ ਰੋਡ ਤੇ ਲਾ ਜਾਂਦੇ, ਕੁਛ ਮਹੱਲਿਆਂ ਦੇ ਗਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਵੀ ਰੋਕ ਲੈਂਦੇ ਆ, ਜਿਹਦੇ ਕਰਕੇ ਬੜਾ ਟ੍ਰੈਫਿਕ ਹੁੰਦੀ ਆ ਤੇ ਪ੍ਰੋਬਲਮਸ ਆਉਂਦੀ ਆ ਲੋਕਾਂ ਨੂੰ। ਤੇ ਅੱਜ ਅਸੀਂ ਇੱਥੇ ਸਪੈਸ਼ਲ ਸਾਰੇ ਚੈੱਕ ਕਰਨ ਕਰਨ ਵਾਸਤੇ ਆਏ ਸੀਗੇ ਤੇ ਜਿਹੜੇ ਵੀ ਟਰਾਂਸਪੋਰਟ ਆ, ਜਿਹੜੇ ਵੀ ਟਰੱਕ ਡਰਾਈਵਰ ਸੀ, ਉਹਨਾਂ ਨੂੰ ਅੱਜ ਅਸੀਂ ਪਹਿਲਾਂ ਵੀ ਬੇਨਤੀ ਕੀਤੀ, ਅੱਜ ਵੀ ਉਹਨਾਂ ਨੂੰ ਬੇਨਤੀ ਕੀਤੀ ਇੱਥੋਂ ਟਰੱਕ ਜਿਹੜੇ ਮੂਵ ਕੀਤੇ ਜਾਣ, ਕਿਉਂਕਿ ਇਸ ਤੇ ਇਹਦੇ ਵਿੱਚ ਬੜਾ ਚੀਜ਼ ਨੋਟ ਕਰਨ ਵਾਲੀ ਹੈ। ਜਿਹੜੇ ਵੀ ਇੱਥੇ ਕੁਛ ਅਸੀਂ ਟਰੱਕ ਦੇਖੇ ਆ ਜਿਹੜੇ ਆਇਲ ਨਾਲ ਭਰੇ ਹੋਏ ਸੀਗੇ, ਹਾਈਵੇ ਤੇ ਖੜੇ ਰੁਕੇ ਹੋਏ ਆ, ਤੇ ਜੇ ਮੰਨ ਕੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜਾਂਦਾ ਕਿਸੇ ਕਾਰਨ, ਕੋਈ ਟਰੱਕ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਸ਼ਰਾਰਤ ਹੋ ਜਾਂਦੀ ਆ, ਕਿਸੇ ਟਰੱਕ ਨੂੰ ਕਿਸੇ ਕਾਰਨ ਅੱਗ ਲੱਗ ਸਕ ਲੱਗ ਜਾਂਦੀ ਆ, ਤੇ ਬੜਾ ਇੱਥੇ ਨੁਕਸਾਨ ਹੋ ਸਕਦਾ। ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਰਿਕੁਐਸਟ ਵੀ ਕੀਤੀ, ਬੇਨਤੀ ਵੀ ਕੀਤੀ ਆ ਕਿ ਆਪਾਂ ਜਿਹੜੇ ਇੱਥੋਂ ਟਰੱਕ ਮੂਵ ਕੀਤੇ ਜਾਣ ਤੇ ਜਿਹੜੀ ਟ੍ਰੈਫਿਕ ਆ ਸਮੂਥ ਟ੍ਰੈਫਿਕ ਚੱਲੇ, ਲੋਕਾਂ ਦਾ ਪਰੇਸ਼ਾਨ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ। ਸੋ ਸਾਡੀ ਇਹੀ ਕੋਸ਼ਿਸ਼ ਹੈ ਟ੍ਰੈਫਿਕ ਸਟਾਫ ਦੀ ਕਿ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਸ਼ਹਿਰ ਨੂੰ ਜਿਹੜਾ ਸਮੂਥ ਰੱਖਣਾ, ਕਿਤੇ ਕੋਈ ਜਾਮ ਜਾਂ ਕੋਈ ਟ੍ਰੈਫਿਕ ਇੱਦਾਂ ਨਾ ਜਾਮ ਕਰਵਾਈਏ ਤੇ ਸਮੂਥ ਰੱਖੀਏ।